ਉਹ ਮਾਈ ਨੂੰ ਕਰਾਂਗੇ ਪੇਸ਼, ਜਾ ਕੇ ਸੁਣਾਂਗੇ ਵੀ ਇਹ ਕਿਹੜਾ ਤਮਾਸ਼ਾ, ਕੀ ਪੁਲਿਸ ਕਰਦੀ ਹੋਈ ਹੈ ਕਿ ਯਾਰ ਨੂੰਹ ਦੇ ਉੱਤੇ ਪਰਚਾ, ਠੀਕ ਹੈ, ਘਰ ਵਾਲਾ ਉਹਦਾ ਬਾਹਰ ਆ, ਵਿਚਾਰੀ ਵਿਧਵਾ, ਇੱਥੇ ਪਰਚਾ, ਕਮਾਲ ਤੇ ਸ਼ਰਮ ਵਾਲਾ ਕੰਮ ਨਹੀਂ ਗਾ ਇਹ। ਤੇ ਆਪ ਕਹਿਣਾ ਚਾਹੀਦਾ ਵੀ ਇਹ ਨਾ ਕੰਮ ਕਰਿਓ। ਲੇਕਿਨ ਜਿੱਦਾਂ ਹੁਣ ਉਹ ਮਾਈ ਦਾ ਵੀ ਅੱਗ ਲਾਈ ਨਹੀਂ ਲਾਈ, ਰਾਹ ਰੁਕਿਆ ਨਹੀਂ ਰੁਕਿਆ, ਚੁੱਕ ਕੇ ਕਲੰਦਰਾ ਬਣਾ ਦਿੱਤਾ ਪੁਲਿਸ ਨੇ, ਜਿਹੜਾ ਕਿ ਪੁਲਿਸ ਦਾ ਇਹ ਥਾਣੇਦਾਰ ਦੀ ਟੋਟਲੀ, ਮੈਂ ਦਾਅਵੇ ਨਾਲ ਕਹਿੰਦਾ, ਨਲਾਇਕੀ ਇਸ ਬੰਦੇ ਦੀ, ਜਿਹੜਾ ਵੀ ਇੰਸਪੈਕਟਰ ਹੈਗਾ। ਇਹ ਮਾਮਲਾ ਸਾਡਾ ਵੇਖੋ, ਇਹ ਜਿਹੜੇ ਡਿਸਪਿਊਟ ਆ ਨਾ, ਇਹ ਤਾਂ ਅਸੀਂ ਵੇਖਦੇ ਆ ਵੀ ਇਹ ਤਾਂ ਗੱਲਬਾਤ ਰਾਹੀਂ ਹੱਲ ਹੁੰਦੇ ਆ। ਇਹ ਜੇ ਪ੍ਰਸ਼ਾਸਨਿਕ ਜਿਹੜਾ ਲੋਕ ਹੁੰਦੇ ਆ ਨਾ, ਜਿਨ੍ਹਾਂ 'ਚ ਪੁਲਿਸ ਵੀ ਆਉਂਦੀ ਆ, ਪੁਲਿਸ ਕੋਲ ਬੜਾ ਤਰ੍ਹਾਂ ਦੇ ਮੈਥਡ ਹੁੰਦੇ। ਪੁਲਿਸ ਨੂੰ ਸੱਚ ਪਛਾਣ ਕੇ ਇਹਨਾਂ ਕੰਮਾਂ ਦੇ ਉੱਤੇ ਕਾਹਲੀ ਨਹੀਂ ਕਰਨੀ ਚਾਹੀਦੀ, ਲੋਕਾਂ ਦੇ ਕੰਪਰੋਮਾਈਜ਼ ਦੇ ਰਾਹ ਕੱਢਣੇ ਚਾਹੀਦੇ ਤਾਂ ਕਿ ਲੋਕ ਸ਼ਾਂਤਮਈ ਤਰੀਕੇ ਨਾਲ ਪਿੰਡਾਂ 'ਚ ਰਹਿਣ। ਹਾਂ, ਜੇ ਕੋਈ ਹੀਨਸ ਕ੍ਰਾਈਮ ਵਾਪਰਦਾ, ਇਹ ਤੇ ਪੁਲਿਸ ਨੂੰ ਫੌਰੀ ਅਧਿਕਾਰ ਆ, 302 ਦਾ ਪਰਚਾ ਕਰੇ, ਰੇਪ ਆ, ਹੀਨਸ ਕ੍ਰਾਈਮ ਚ ਆਉਂਦਾ, ਰੇਪ ਦਾ ਪਰਚਾ ਕਰੇ। ਸੋ ਇਹ ਤਾਂ ਜਿਹੜਾ ਨਾ ਪਿੰਡਾਂ 'ਚ ਕਈ ਕਈ ਐਸਾ ਐਲੀਮੈਂਟ ਪੈਦਾ ਹੋ ਗਿਆ, ਉਹ ਐਲੀਮੈਂਟ ਫਿਰ ਕਾਨੂੰਨ ਹੱਥਾਂ 'ਚ ਲੈਂਦਾ, ਆਪਣੀ ਮਨਮਾਨੀ ਕਰਦਾ। ਪੁਲਿਸ ਬਹੁਤ ਵਾਰਾਂ ਉਹਨਾਂ ਦੇ ਨਿੱਕੇ ਮੋਟੇ ਦਬਾਅ ਹੇਠ ਝੁਕ ਜਾਂਦੀ ਆ, ਜਿਹੜੀ ਕਿ ਅਸੀਂ ਠੀਕ ਨਹੀਂ ਸਮਝਦੇ। ਸੋ ਮੇਰਾ ਭਾਵ ਆ ਵੀ ਜਿੱਥੇ ਤੇ ਕ੍ਰਾਈਮ ਬਹੁਤ ਖਤਰਨਾਕ ਵਾਪਰਦਾ, ਉੱਥੇ ਤੇ ਪੁਲਿਸ ਦਾ ਕੋਈ ਇਨਵੈਸਟੀਗੇਸ਼ਨ ਦੀ ਲੋੜ ਨਹੀਂ। ਮਰਡਰ ਹੋ ਗਿਆ, ਪੁਲਿਸ ਪਰਚਾ ਕਰੇ, ਦੋਸ਼ੀਆਂ ਨੂੰ ਫੜੇ। ਲੇਕਿਨ ਜਿੱਦਾਂ ਹੁਣ ਉਹ ਮਾਈ ਦਾ ਵੀ ਅੱਗ ਲਾਈ ਨਹੀਂ ਲਾਈ, ਰਾਹ ਰੁਕਿਆ ਨਹੀਂ ਰੁਕਿਆ, ਚੁੱਕ ਕੇ ਕਲੰਦਰਾ ਬਣਾ ਦਿੱਤਾ ਪੁਲਿਸ ਨੇ, ਜਿਹੜਾ ਕਿ ਪੁਲਿਸ ਦਾ ਇਹ ਥਾਣੇਦਾਰ ਦੀ ਟੋਟਲੀ, ਮੈਂ ਦਾਅਵੇ ਨਾਲ ਕਹਿੰਦਾ, ਨਲਾਇਕੀ ਇਸ ਬੰਦੇ ਦੀ, ਜਿਹੜਾ ਵੀ ਇੰਸਪੈਕਟਰ ਹੈਗਾ। ਨਹੀਂ ਇਹ ਕੰਮ ਕਰਨਾ ਚਾਹੀਦਾ। ਇਹ ਬਿਰਧ ਆ, ਇਹਦੀ ਨੂੰਹ ਤੇ ਪਰਚਾ ਕਲੰਦਰਾ, ਇਹਦੀ ਇਹ ਤੇ 70-80 ਸਾਲ ਦੀ ਇੱਥੇ ਕਲੰਦਰਾ, ਪਤੀ ਇਹਦਾ ਮਰਿਆ, ਕਿਹੜਾ ਕਾਰੋਬਾਰ? ਸੋ ਇਹ ਤਾਂ ਇਹ ਮੁੱਦਾ ਨਹੀਂ, ਮੁੱਦਾ ਮੋਟਾ ਮੋਟਾ ਹੈ ਸਾਡਾ, ਜਿਹਦੇ ਲਈ ਮੈਂ ਚੇਚਾ ਆਇਆ, ਇਹ ਵੀ ਚਲੋ ਹੈਗਾ। ਮੂਲ ਮੁੱਦਾ ਭਈ 2 ਸਤੰਬਰ ਨੂੰ ਖੇਤੀ ਨੀਤੀ, MSP ਦੀ ਕਾਨੂੰਨੀ ਗਰੰਟੀ, ਜਮ੍ਹਾਂ 50% ਮੁਨਾਫਾ, ਸਵਾਮੀਨਾਥਨ, ਕਰਜ਼ਿਆਂ ਦੀ ਮੁਕਤੀ ਸਮੁੱਚੇ ਕਿਸਾਨਾਂ ਮਜ਼ਦੂਰਾਂ ਦੀ, 10,000 ਰੁਪਈਆ ਪੈਨਸ਼ਨ, ਜਿਹੜੇ SKM ਦੇ ਡਿਮਾਂਡ 'ਚ 10 ਡਿਮਾਂਡ ਆ, ਜਿਨ੍ਹਾਂ 'ਚ ਬਿਜਲੀ ਐਕਟ ਆਉਂਦਾ, ਕ੍ਰੌਪ ਦੀ ਇੰਸ਼ੋਰੈਂਸ ਆਉਂਦੀ, ਇਹਨਾਂ ਮੁੱਦਿਆਂ ਤੇ 2 ਤਰੀਕ ਨੂੰ ਸਾਡਾ ਇਕੱਠ ਆ। ਅਸੈਂਬਲੀ ਦੇ ਮੋਹਰੇ ਜਾਣ ਤੋਂ ਪਹਿਲਾਂ ਉੱਥੇ ਵੱਡਾ ਇਕੱਠ ਹੋਣਾ, ਰੈਲੀ ਆ, 2 ਘੰਟੇ ਰੈਲੀ ਚੱਲੂਗੀ, 12 ਤੋਂ 1:30, 1:45 ਤੱਕ, 2 ਵਜੇ ਫਿਰ ਅਸੀਂ ਅਸੈਂਬਲੀ ਨੂੰ ਮਾਰਚ ਕਰਾਂਗੇ। ਇੱਕ ਮੁੱਦਾ ਇਹੀ ਸੀ, ਜਿਹਦੇ ਲਈ ਫੌਰੀ ਇਹਨਾਂ ਨੂੰ ਤਕਲੀਫ ਦਿੱਤੀ ਵੀ ਬੰਦੇ ਦਬਾ ਦਬ ਕਰੀਏ ਇਕੱਠੇ। ਨੰਬਰ 2, ਜਿਹੜੀ ਕਲਕੱਤਾ 'ਚ ਕੁੜੀ ਦਾ ਮਰਡਰ ਹੋਇਆ, ਬਹੁਤ ਵੱਡਾ, ਜਿਹੜੇ ਵਹਿਸ਼ੀ ਦਰਿੰਦੇ ਆ, ਉਹਨਾਂ ਨੇ ਇਹ ਦੁਸ਼ਕਰਮ ਨਹੀਂ ਕੀਤਾ, ਬਲਕਿ ਉਹਦੇ ਹੱਡ ਤੋੜੇ, ਉਹਦਾ ਕੱਖ ਨਾ ਰਹਿਣ ਦਿੱਤਾ। ਗਰੀਬ ਦੀ ਧੀ ਸੀ, MD ਦੇ ਦੂਜੇ ਸਾਲ ਦੀ ਉਹ ਸਟੂਡੈਂਟ ਸੀ। ਬਹੁਤ ਵੱਡਾ ਇਹ ਦੁਖਾਂਤ ਦੇਸ਼ ਵਾਪਰਿਆ, ਦੁਨੀਆ ਹਿੱਲ ਗਈ ਆ। ਔਰ ਇਕੱਲਾ ਭਾਰਤ ਨਹੀਂ, ਦੁਨੀਆ 'ਚ ਪ੍ਰੋਟੈਸਟ ਹੋਇਆ ਤੇ ਔਰਤਾਂ ਦੀ ਰਾਖੀ ਫਿਰ ਕੌਣ ਕਰੂਗਾ? ਇੱਕ ਉਹਦੇ ਲਈ 31 ਤਰੀਕ ਨੂੰ ਉੱਚੇ ਪੁਲ ਤੇ ਮੋਮਬੱਤੀ ਮਾਰਚ ਆ। 5:30, 5:30 ਲੋਕ ਇਕੱਠੇ ਹੋ ਜਾਣਗੇ। ਇਹ 1 ਘੰਟਾ ਕੋਈ 10 ਮਿੰਟ ਰੈਲੀ ਹੋਊਗੀ, ਜਿਸ 'ਚ ਪ੍ਰੋਫੈਸਰ ਸਿੱਧੂ, ਇਹ ਬੜਾ ਨਾਮਵਰ ਵਿਦਵਾਨ, ਯੂਨੀਵਰਸਿਟੀ ਦੇ ਡੀਨ ਰਿਟਾਇਰ ਹੋਏ ਆ, head of department professor Parminder English ਦੇ ਹੈੱਡ ਰਿਟਾਇਰ ਹੋਏ ਆ, ਸ਼ਰਨਜੀਤ ਰਜਿਸਟਰਾਰ ਰਿਟਾਇਰ ਹੋਏ ਆ, ਐਸ ਐਸ ਸੋਹਲ ਬੜੇ ਟੌਪ ਦੇ ਹਿਸਟੋਰੀਅਨ ਆ, ਕੁਝ ਉੱਥੋਂ ਦੇ ਮੈਡੀਕਲ ਕਾਲਜ ਦੇ ਡਾਕਟਰ ਇਹ ਐਡਰੈਸ ਕਰਨਗੇ 5-5, 10-10 ਮਿੰਟ। ਉਦੋਂ ਬਾਅਦ ਅਸੀਂ ਸਾਰੀ ਜਿੰਨੀ ਗੈਦਰਿੰਗ ਹੋਊਗੀ, ਉਹ ਮੋਮਬੱਤੀ ਮਾਰਚ ਕਰਾਂਗੇ ਉਹ ਬੱਚੀ ਦੀ ਸ਼ਾਂਤੀ ਲਈ।
ਰੰਧਾਵਾ ਸਾਹਿਬ, ਕਿਸਾਨ ਜਥੇਬੰਦੀਆਂ ਹੁੰਦੀਆਂ ਕਿਸਾਨੀ ਮੁੱਦੇ ਨੂੰ ਲੈ ਕੇ, ਯਾਨੀ ਕਿ ਘਰੇਲੂ ਮਸਲਿਆਂ ਨੂੰ ਲੈ ਕੇ ਪਰਚੇ ਕਰਵਾਉਣ ਤੇ ਕਿੰਨਾ ਕੁ ਜਾਇਜ਼ ਸਮਝਦੇ ਹੋ?
ਨਹੀਂ, ਉਹਦਾ ਵੇਖੋ ਆਉਣ, ਵੇਖੋ ਕਿਸਾਨ ਜਿਹੜੇ, ਪਹਿਲੀ ਗੱਲ ਤੇ ਆ ਵੀ ਕਿਸਾਨਾਂ ਨੂੰ ਅਸੀਂ ਤੇ ਬੇਸਿਕਲੀ ਫੁੱਟ ਦੇ ਖਿਲਾਫ ਆ। ਅਸੀਂ ਆਂਹਦੇ ਜਦੋਂ ਮੁੱਦੇ ਇੱਕ ਆ, ਫਿਰ ਸਾਂਝਾ ਮੰਚ ਤਿਆਰ ਕਰਕੇ ਸਾਨੂੰ ਕੇਂਦਰ ਨਾਲ ਸੰਘਰਸ਼ ਕਰਨਾ ਚਾਹੀਦਾ, ਸਾਂਝੇ ਤੌਰ ਤੇ ਤੁਰੀਏ, ਇੱਕ ਗੱਲ। ਪਰ ਕੁਝ ਲੋਕਾਂ 'ਚ ਐਸੀ ਹਉਮੈ ਆ, ਉਹ ਆਂਹਦੇ ਅਸੀਂ ਰਹਿਣਾ ਹੀ ਇਕੱਲਿਆਂ, ਅਸੀਂ ਸੰਘਰਸ਼ ਹੀ ਇਕੱਲਿਆਂ ਕਰਨਾ। ਉਹ ਫਿਰ ਅਸੀਂ ਢਾਹ ਵੀ ਨਹੀਂ ਸਕਦੇ ਕਿਸੇ ਨੂੰ, ਸੰਘਰਸ਼ ਦਾ ਰਾਈਟ ਆ, ਇਕੱਲੇ ਆ ਤੇ ਉਹ ਇਕੱਲੇ ਕਰ ਲੈਣ, ਪਰ ਇਹਦੀ ਪ੍ਰਾਪਤੀ ਮੈਂ ਦਾਅਵੇ ਨਾਲ ਨਾ ਇਕੱਲੇ ਇਕੱਲੇ ਲੜਿਆਂ। ਮੋਦੀ ਦਾ ਐਸਾ ਰਾਜ ਆ ਜਿੱਥੇ ਅਡਾਨੀ ਅੰਬਾਨੀ ਹੋਣੀਂ ਬਹੁਤ ਵੱਡੇ ਜਗੀਰਾਂ ਦੇ, ਕੋਲ ਮਾਈਨਜ਼, ਏਅਰਪੋਰਟ, ਸ਼ਿਪਿੰਗ ਦੇ ਮਾਲਕ ਬਣ ਗਏ ਮੋਦੀ ਦੀ ਟੈਨਿਓਰ 'ਚ, ਔਰ ਉਹ ਸਾਡੇ ਕਿਸਾਨੀ ਮੁੱਦੇ ਉਹ ਨਹੀਂ ਹੱਲ ਹੋਣ ਦੇਣਗੇ, ਕਿਉਂਕਿ ਅਨਾਜ ਦੇ ਉੱਤੇ ਉਹ ਬੇਸਿਕਲੀ ਕਬਜ਼ਾ ਕਰਨਾ ਚਾਹੁੰਦੇ ਆ। ਮੈਂ ਤੁਹਾਨੂੰ ਤਾਂ ਹੀ ਕਿਹਾ ਸੀ ਵੀ ਸ਼ਿਮਲੇ ਦਾ, ਹਿਮਾਚਲ ਦਾ ਔਰ ਜਿਹੜਾ ਇੱਥੋਂ ਦਾ ਸੇਬ ਆ ਜੰਮੂ ਕਸ਼ਮੀਰ ਦਾ, ਉੱਤੇ ਕਬਜ਼ੇ ਮੋਦੀ ਹੋਣਾਂ ਕਰਾਤੇ ਆ। ਉਹਨਾਂ ਨੂੰ ਪ੍ਰੋਡਿਊਸ ਦੀ ਅੱਛੀ ਕੀਮਤ ਨਹੀਂ ਦੇਣੀ, ਉਹ ਉਹਨਾਂ ਦੇ ਸਿਲੋਜ਼ ਬਣ ਗਏ ਆ, ਉਹ ਉੱਥੇ ਸਟਾਕ ਕਰਦੇ ਤੇ ਮਹਿੰਗੇ ਰੇਟ ਦੇ ਉੱਤੇ ਐਪਲ ਵਿਕਦਾ ਵਾ।
ਆ ਜਿਹੜੇ ਲੋਕ ਅੱਜ ਆਏ ਨੇ, ਇਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਣਗੀਆਂ, ਥਾਣਿਆਂ ਤੱਕ ਪਹੁੰਚ ਕੀਤੀ ਜਾਊ?
ਹਾਂ, ਬਿਲਕੁਲ ਬਿਲਕੁਲ। ਅਸੀਂ ਅੱਜ ਦਾ ਅੱਜ ਹੀ ਕਹਿ ਦਿੱਤਾ, ਮੈਂ ਆ ਬਲਕਾਰ ਹੋਣੀਂ ਚੱਲੇ ਆ ਵੀ ਜੇ ਤਾਂ ਡਿਪਟੀ ਕੋਈ ਇਨਸਾਫ ਕਰੇ, ਕਲੀਅਰ ਆ, ਨਾ ਕਰੇ ਤੁਸੀਂ, ਮੈਂ ਸ਼ਾਮ ਦੇ ਤੁਹਾਡੀ ਉਡੀਕ ਕਰੂੰ 6-7 ਵਜੇ ਤੱਕ। ਅਸੀਂ ਐਸਐਸਪੀ ਦੇ ਧਿਆਨ ਤੇ ਲਿਆਉਂਦੇ, ਉਹ 7 ਵਜੇ ਤੱਕ ਬਹਿੰਦੇ ਆ। ਯੰਗ ਬੰਦੇ ਆਏ, ਚਰਨਜੀਤ ਸਿੰਘ, ਉਹ ਮੈਂ ਕੱਲ੍ਹ ਹੀ ਉਹਨਾਂ ਕੋਲ ਪਤਾ ਕੀਤਾ ਹੁੰਦਾ ਜੀ, ਮੈਂ 10 ਵਜੇ ਸ਼ੁਰੂ ਕਰਕੇ 7 ਵਜੇ ਤੱਕ ਲੋਕਾਂ ਨੂੰ ਸੁਣਦਾ। ਕਮਾਲ, ਇਹ ਵੀ ਚੰਗੀ ਗੱਲ। ਅਸੀਂ ਉਹ ਮਾਈ ਨੂੰ ਕਰਾਂਗੇ ਪੇਸ਼, ਜਾ ਕੇ ਸੁਣਾਂਗੇ ਵੀ ਇਹ ਕਿਹੜਾ ਤਮਾਸ਼ਾ, ਕੀ ਪੁਲਿਸ ਕਰਦੀ ਹੋਈ ਹੈ ਕਿ ਯਾਰ ਨੂੰਹ ਦੇ ਉੱਤੇ ਪਰਚਾ, ਠੀਕ ਹੈ, ਘਰ ਵਾਲਾ ਦਾ ਬਾਹਰ ਆ, ਵਿਚਾਰੀ ਵਿਧਵਾ ਇੱਥੇ ਪਰਚਾ, ਕਮਾਲ ਤੇ ਸ਼ਰਮ ਵਾਲਾ ਕੰਮ ਨਹੀਂ ਗਾ ਇਹ। ਤੇ ਆਪ ਕਹਿਣਾ ਚਾਹੀਦਾ ਵੀ ਇਹ ਨਾ ਕੰਮ ਕਰਿਓ ਜੀ। ਅਸੀਂ ਕਿਤੇ ਉਹਨਾਂ ਦੇ ਪਰਚੇ ਦੀ ਮੰਗ ਕਰਦੇ ਹਾਂ? ਇਹ ਇਦਾਂ ਦੇ ਡਿਸਪਿਊਟ ਹੁੰਦੇ ਆ, ਕੋਈ ਘਰੇ ਕੋਈ ਸੰਗਠਨ ਇਦਾਂ ਦਾ ਪੁੱਠਾ ਦਖਲ ਦੇਵੇ, ਇਹ ਬਹਿ ਕੇ ਹੱਲ ਹੁੰਦੇ ਹੁੰਦੇ। ਰਹਿ ਗਈ ਗੱਲ ਆ ਲੋਕਾਂ ਦੀ, ਇਹ ਲੋਕ ਸੰਗਠਨਾਂ ਦੀ ਵਿਚਾਰਧਾਰਾ ਨਾਲ ਛੇਤੀ ਨਹੀਂ ਜੁੜਦੇ ਔਰ ਲੋਕ ਵੇਖ ਰਹੇ ਹੁੰਦੇ ਆ ਵੀ ਕਿਹੜਾ ਸੰਗਠਨ ਠੀਕ ਲਾਈਨ ਦੇ ਰਿਹਾ, ਕਿਹੜਾ ਗਲਤ ਦੇ ਰਿਹਾ, ਕਿਹੜਾ ਕਾਨੂੰਨ ਹੱਥਾਂ 'ਚ ਲੈ ਕੇ ਰਾਜੀ ਆ, ਜਿਹੜਾ ਕਾਨੂੰਨ ਦੀ ਪਾਲਣਾ ਕਰਕੇ ਆਹ ਸੰਗਠਨ ਸ਼ਾਂਤਮਈ ਅੰਦੋਲਨ ਲੜਦੇ ਆ। ਲੋਕ ਏਡੇ ਵੀ ਕੁਬੁੱਧੇ ਨਹੀਂ, ਲੋਕ ਸਮਝ ਜਾਂਦੇ ਆ। ਇਹ ਵਕਤ ਹੀ ਹੁੰਦਾ ਇਦਾਂ ਦਾ, ਲਾਣਾ ਬਾਣਾ ਕਈ ਵਾਰਾਂ ਗੁੰਮਰਾਹ ਕਰ ਦਿੰਦਾ, ਲੰਮਾ ਸਮਾਂ ਨਹੀਂ ਚੱਲਦਾ।